ਗੁਰੂ ਦੇ ਪਿਆਰਿਓ, ਮੁਰਸ਼ਿਦ ਦੇ ਪਿਆਰਿਓ, ਇੱਕ Baba Bulleh Shah Ji ਦੀ ਹੋਰ ਪਿਆਰੀ ਜਿਹੀ ਕਾਫੀ ਹੈ, ਬੜੀ ਛੋਟੀ। ਰਾਤੀਂ ਜਾਗੇ, ਰਾਤੀਂ ਜਾਗੇਂ ਕਰੇ ਇਬਾਦਤ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ। ਜਿੰਨੀ ਛੋਟੀ ਕਾਫੀ ਹੈ, ਓਨੀ ਬਹੁਤ ਹੀ ਜ਼ਿਆਦਾ ਭਾਵ ਦੇ ਨਾਲ ਭਰੀ ਹੋਈ ਹੈ। ਬੜਾ ਹੀ ਅਨੋਖਾ ਬਿਆਨ ਕਰ ਰਹੀ ਹੈ ਕਿ ਕੁੱਤੇ ਜਿਹੜੇ ਨੇ, ਜਿੰਨੇ ਮਰਜ਼ੀ ਉਹਨਾਂ ਨੂੰ ਦਰ ਦਰ ਹੋਈ ਜਾਵੇ, ਧੱਕੇ ਪਈ ਜਾਣ, ਮਾਲਕ ਝਿੜਕੇ ਝੰਬੇ, ਫਿਰ ਵੀ ਦਰ ਨਹੀਂ ਛੱਡਦੇ। ਇਸੇ ਤਰ੍ਹਾਂ ਪਿਆਰੀਆਂ ਰੂਹਾਂ ਆਪਣੇ ਮੁਰਸ਼ਿਦ ਦੇ ਭਰੋਸੇ ਵਿਸ਼ਵਾਸ ਤੇ ਜ਼ਿੰਦਗੀ ਕੱਢਦੀਆਂ ਨੇ ਤੇ ਆਪਣੇ ਸਤਿਗੁਰ ਦੀ ਦੀਦ ਨੂੰ ਤੜਫਦੀਆਂ ਰਹਿੰਦੀਆਂ ਨੇ ਤੇ ਉਹ ਪੁਕਾਰ ਸੁਣਦਾ ਤੇ ਆਪਣੇ ਦਰਸ਼ਨ ਦੀਦਾਰ ਨਾਲ ਮਾਲੋ ਮਾਲ ਕਰਦਾ ਰੂਹਾਂ ਨੂੰ। ਬੁੱਲ੍ਹੇ ਸ਼ਾਹ ਜੀ ਨੇ ਤਾਂ ਇਕੱਲੇ ਜਿਹੜੀ ਵੀ ਕਾਫੀ ਚੱਕ ਲਈਏ, ਹਰ ਕੇ ਕੁੱਟ-ਕੁੱਟ ਕੇ ਮੁਰਸ਼ਿਦ ਦੇ ਵੈਰਾਗ ਦੇ ਨਾਲ ਭਰੀ ਹੋਈ ਹੈ। ਬਹੁਤ ਹੀ ਸੋਹਣੀ ਪਿਆਰੀ ਜਿਹੀ ਕਾਫੀ। ਹੋਰ ਚੈਨਲ ਦੀ ਨਜ਼ਰ ਕਰਦੇ ਹਾਂ। ਤੇ ਬਚਪਨ ਤੋਂ ਹੀ ਮੈਂ ਇਹ ਸ਼ਬਦ ਸੁਣਦੀ ਆਈ ਤੇ ਬੜਾ ਹੀ ਆਨੰਦਮਈ ਸ਼ਬਦ ਇਹ ਕਾਫੀ ਹੈ ਜੀ। ਭਾਗ ਜਿਨ੍ਹਾਂ ਦੇ ਸੁੱਤੇ ਦਿੱਤੀ ਬਾਂਗ ਵੀ ਨਾ ਜਾਗਦੇ, ਭਾਗ ਜਿਨ੍ਹਾਂ ਦੇ ਸੁੱਤੇ ਦਿੱਤੀ ਬਾਂਗ ਵੀ ਨਾ ਜਾਗਦੇ, ਰਾਤੀਂ ਜਾਗੇਂ ਕਰੇ ਇਬਾਦਤ, ਰਾਤੀਂ ਜਾਗੇਂ ਕਰੇ ਇਬਾਦਤ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਭੌਂਕਣ ਬੰਦ ਮੂਲ ਨਾ ਹੁੰਦੇ, ਭੌਂਕਣ ਬੰਦ ਮੂਲ ਨਾ ਹੁੰਦੇ, ਭਾਵੇਂ ਸੌ ਸੌ ਵੱਜਣ ਜੁੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਖਸਮ ਆਪਣੇ ਦਾ ਦਰ ਨਹੀਂ ਛੱਡਦੇ, ਖਸਮ ਆਪਣੇ ਦਾ ਦਰ ਨਹੀਂ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ ਦਿੱਤੀ ਵਾਂਗ ਵੀ ਨਾ ਜਾਗਦੇ। ਰਾਤੀਂ ਜਾਗਣ ਕਰਨ ਇਬਾਦਤ, ਰਾਤੀ ਜਾਗੇਂ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ, ਦਿੱਤੀ ਬਾਂਗ ਵੀ ਨਾ ਜਾਗਦੇ। ਭੌਂਕਣ ਬੰਦ ਮੂਲ ਨਾ ਹੁੰਦੇ, ਦਿਨੇ ਜਾ ਰੂੜੀ ਤੇ ਸੁੱਤੇ, ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ, ਦਿੱਤੀ ਬਾਂਗ ਵੀ ਨਾ ਜਾਗਦੇ। ਬੁੱਲ੍ਹੇ ਸ਼ਾਹ ਕੋਈ ਵਸਤ ਵਿਹਾਜ ਲੈ, ਉੱਠ ਬੁੱਲ੍ਹਿਆ ਤੂੰ ਵਸਤ ਵਿਹਾਜ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ, ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਸੁੱਤੇ, ਦਿੱਤੀ ਬਾਂਗ ਵੀ ਨਾ ਜਾਗਦੇ।